INDOZ TV ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ ਨਵੇਂ ਇੰਡੋਜ਼ ਪ੍ਰਾਈਮ ਦੇ ਪੋਡਕਾਸਟ ਦੇ ਵਿੱਚ। ਮੈਂ HARJIT LASARA। ਅ, ਅਜੇਪਾਲ ਜੀ ਅ, ਅੱਜ ਮਸ਼ਰੂਫੀਅਤ ਦੇ ਵਿੱਚ ਨੇ, ਹਾਜ਼ਰੀ ਨਹੀਂ ਲਵਾ ਸਕੇ, ਮਾਫੀ ਚਾਹੁੰਦੇ ਹਾਂ। ਲੇਕਿਨ ਅ, ਸਾਡੇ ਦਰਸ਼ਕਾਂ ਦੇ ਕੁਝ ਸੁਝਾਅ, ਕੁਝ ਸਵਾਲ ਸਾਡੇ ਹਮੇਸ਼ਾ ਸਨਮੁਖ ਹੁੰਦੇ ਰਹਿੰਦੇ ਨੇ ਤੇ ਉਹ ਅੱਜ ਸਵਾਲ ਆਪਾਂ ਤਰਤੀਬਵਾਰ ਲੈਂਦੇ ਚੱਲਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਉਹਦੇ ਉੱਪਰ ਅ, ਬੇਬਾਕ ਤੇ ਸਿੱਧੀਆਂ ਟਿੱਪਣੀਆਂ ਤੁਹਾਡੇ ਸਨਮੁਖ ਕੀਤੀਆਂ ਜਾਣ। ਸੋ ਸ਼ੁਰੂਆਤ ਕਰਦੇ ਹਾਂ। ਸਾਡੇ ਕੋਲ ਤਕਰੀਬਨ ਪੰਜ ਕੁ ਸਵਾਲ ਅੱਜ ਬਣੇ ਨੇ ਹੁਣ ਦੇ ਮੌਜੂਦਾ ਮਾਹੌਲ ਦੇ ਉੱਪਰ। ਕੁਛ ਆਪਾਂ ਪੰਜਾਬ ਦੀ ਗੱਲ ਕਰਾਂਗੇ, ਕੁਛ ਦੇਸ਼ ਦੀ ਗੱਲ ਕਰਾਂਗੇ ਤੇ ਅੰਤਰਰਾਸ਼ਟਰੀ ਮੰਚ ਦੇ ਉੱਪਰ ਵੀ ਆਪਾਂ ਗੱਲਬਾਤ ਕਰਦੇ ਚੱਲਾਂਗੇ। ਅ, ਪੰਜ ਕੁ ਸਵਾਲਾਂ ਦੇ ਵਿੱਚ ਸਾਡੇ ਕੋਲ ਅ, ਕਿਸਾਨੀ ਅੰਦੋਲਨ ਦੀ ਅ, ਗੱਲ ਵੀ ਆਪਾਂ ਜ਼ਰੂਰ ਕਰਾਂਗੇ ਕਿ ਅ, ਕਿਸ ਤਰ੍ਹਾਂ ਦਾ ਉੱਥੇ ਮੰਜ਼ਰ ਚੱਲ ਰਿਹਾ ਹੈ ਤੇ ਨਾਲ ਦੀ ਨਾਲ ਆਪਾਂ ਗੱਲ ਕਰਾਂਗੇ ਕਿ ਅ, ਹਵਾ ਦੇ ਵਿੱਚ ਗੱਲ ਉੱਡਣੀ ਸ਼ੁਰੂ ਹੋ ਗਈ ਹੈ ਕਿ ਕਿਸਾਨੀ ਅੰਦੋਲਨ ਦਾ ਜਿਹੜੀ ਸਿੱਖੀ ਅਕਸ਼ ਆ ਉਹਦੇ ਉੱਪਰ ਕੁਝ ਪ੍ਰਭਾਵ ਪੈ ਰਹੇ ਆ, ਚੰਗੇ ਪੈ ਰਹੇ ਆ ਕਿ ਮਾੜੇ ਪੈ- ਪ੍ਰਭਾਵ ਪੈ ਰਹੇ ਆ, ਉਹਦੇ ਉੱਪਰ ਆਪਾਂ ਗੱਲਬਾਤ ਕਰਦੇ ਚੱਲਾਂਗੇ। ਪੰਜਾਬ ਦੇ ਵਿੱਚ ਵਿਆਹਾਂ ਦਾ ਮੌਸਮ ਚੱਲ ਰਿਹਾ, ਠੇਕੇਦਾਰਾਂ ਨੇ ਕਹਿੰਦੇ ਬਹੁਤ ਲੁੱਟ ਮਚਾਈ ਹੋਈ ਹੈ, ਸ਼ਰਾਬ ਦੇ ਰੇਟ ਕਹਿੰਦੇ ਬੜੇ ਚੱਕੇ ਹੋਏ ਨੇ, ਲੇਕਿਨ ਐਕਸਾਈਜ਼ ਦੇ ਜਿਹੜਾ ਮਿਨੀਮਮ ਰੇਟ ਜਾਂ ਅ, ਨਿਰਧਾਰਤ ਕੀਤਾ ਹੁੰਦਾ ਕਹਿੰਦੇ ਉਹ ਤੋਂ ਵੀ ਜ਼ਿਆਦਾ ਮਹਿੰਗੀ ਸ਼ਰਾਬ ਵਿਕ ਰਹੀ ਹੈ, ਉਹਦੇ ਉੱਪਰ ਵੀ ਆਪਾਂ ਗੱਲਬਾਤ ਕਰਦੇ ਚੱਲਾਂਗੇ। ਤੇ ਇੱਕ ਸਵਾਲ ਸਾਡੇ ਕੋਲ ਅ, ਆਇਆ ਸੀਗਾ ਕਿ ਕੀ ਭਾਰਤ ਤੇ ਪਾਕਿਸਤਾਨ ਦਾ ਵਪਾਰ ਛੇਤੀ ਸ਼ੁਰੂ ਹੋਣ ਜਾ ਰਿਹਾ, ਉਹਦੇ ਉੱਪਰ ਵੀ ਆਪਾਂ ਗੱਲਬਾਤ ਕਰਦੇ ਚੱਲਾਂਗੇ। ਤੇ ਨਾਲ ਦੀ ਨਾਲ ਕੀ ਐਡਵੋਕੇਟ ਧਾਮੀ ਸਾਹਿਬ ਹੁਣੀ ਅ, ਮੁਆਫੀ ਮੰਗਣਗੇ ਬੀਬੀ ਜਗੀਰ ਕੌਰ ਦੇ ਉੱਪਰ ਟਿੱਪਣੀਆਂ ਕਰਨ ਦੇ ਮਾਮਲੇ ਦੇ ਵਿੱਚ, ਉਹਦੇ ਉੱਪਰ ਵੀ ਆਪਾਂ ਗੱਲਬਾਤ ਕਰਦੇ ਚੱਲਾਂਗੇ। ਤੇ ਪੰਜਾਬੀ ਅ, ਗਾਇਕਾਂ ਦੇ ਉੱਪਰ ਵੀ ਥੋੜ੍ਹਾ ਜਿਹਾ ਕਹਿ ਲਓ ਕਿ ਅ, ਚੂੜੀ ਕੱਸੀ ਹੋਈ ਆ, ਕਿਸ ਨੇ ਕੱਸੀ ਹੋਈ ਆ, ਕਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਆ। ਅ, ਕੁਝ ਗਾਇਕ ਵੀ ਖਾਸ ਕਰਕੇ ਜਿਹੜੇ ਸਿੱਖੀ ਅਕਸ਼ ਵਾਲੇ ਗਾਇਕ ਨੇ ਉਹ ਅ, ਥੋੜ੍ਹੇ ਤਲਖੀ ਦੇ ਵਿੱਚ ਆਏ ਹੋਏ ਨੇ। ਰਣਜੀਤ ਬਾਵਾ ਦਾ ਜਿਹੜਾ ਪਿਛਲਾ ਸ਼ੋਅ ਸੀਗਾ ਉਹ ਕੈਂਸਲ ਹੋ ਗਿਆ, ਕੀ ਕਾਰਨ ਰਹੇ ਉਸ ਸ਼ੋਅ ਦੇ ਕੈਂਸਲ ਹੋਣ ਦੇ, ਕੀ ਕੋਈ ਲੌਬੀ ਕੰਮ ਕਰ ਰਹੀ ਹੈ ਜਾਂ ਕਿਸ ਤਰ੍ਹਾਂ ਦਾ ਉੱਥੇ ਚੱਲ ਰਿਹਾ ਇਸ ਇੰਡਸਟਰੀ ਦੇ ਵਿੱਚ, ਉਹਦੇ ਉੱਪਰ ਵੀ ਆਪਾਂ ਗੱਲਬਾਤ ਕਰਦੇ ਚੱਲਾਂਗੇ। ਸੋ ਸ਼ੁਰੂਆਤ ਕਰਦੇ ਹਾਂ ਆਪਾਂ ਅ, ਪਹਿਲੇ ਵਿਸ਼ੇ ਦੇ ਨਾਲ ਕਿ ਕਿਸਾਨ ਅੰਦੋਲਨ ਦੋ ਅ, ਤਕਰੀਬਨ ਅ, ਚਰਚਾ ਦੇ ਵਿੱਚ ਬਣਿਆ ਹੋਇਆ ਹੈ। ਸੋ ਇਹਨੂੰ ਆਪਾਂ ਦੋ ਹਿੱਸਿਆਂ ਦੇ ਵਿੱਚ ਅ, ਅ, ਸਨਮੁਖ ਕਰਾਂਗੇ ਕਿ ਇੱਕ ਤਾਂ ਕਿਸਾਨ ਅੰਦੋਲਨ ਦੋ ਦੀ ਇਸ ਟਾਈਮ ਸਥਿਤੀ ਕੀ ਹੈ ਤੇ ਨਾਲ ਦੀ ਨਾਲ ਫਿਰ ਇਹਦਾ ਸਿੱਖੀ ਅ, ਅ, ਅਕਸ਼ ਦੇ ਉੱਪਰ ਕੀ ਚੰਗਾ ਮਾੜਾ ਪ੍ਰਭਾਵ ਪੈ ਰਿਹਾ, ਉਹਦੇ ਉੱਪਰ ਆਪਾਂ ਗੱਲਬਾਤ ਕਰਦੇ ਚੱਲਦੇ ਹਾਂ। ਧੰਨਵਾਦ ਕਰਦੇ ਹਾਂ ਤੁਹਾਡੇ ਇਸ ਸਵਾਲ ਦਾ। ਕਿਸਾਨ ਆਗੂ ਅ, ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਤੇ ਅ, ਮਰਨ ਵਰਤ ਬੈਠੇ ਹੋਏ ਤਕਰੀਬਨ ਵੀਹ ਕੁ ਦਿਨ ਦਾ ਅ, ਸਮਾਂ ਲੰਘ ਚੁੱਕਾ। ਜੇ ਹੁਣ ਆਪਾਂ ਐਤਵਾਰ ਦੀ ਗੱਲ ਕਰੀਏ, ਉਹਨਾਂ ਨੂੰ ਮਿਲਣ ਦੇ ਲਈ ਸਿਆਸੂ ਆਗ- ਅ, ਸਿਆਸੀ ਆਗੂ ਵੀ ਆਏ ਨੇ, ਸਰਕਾਰ ਦੇ ਕਹਿ ਲਓ ਕਿ ਵੱਡੇ ਨੁਮਾਇੰਦੇ ਵੀ ਮਿਲਣ ਆਏ ਨੇ। ਤੇ ਜੇ ਆਪਾਂ ਗੱਲ ਕਰੀਏ ਇਹਨਾਂ ਸਿਆਸੀ ਆਗੂਆਂ ਦੀ ਜਾਂ ਇਸ ਸਰਕਾਰੀ ਨੁਮਾਇੰਦਿਆਂ ਦੀ ਕਿ ਉਹ ਅਸਲ ਦੇ ਵਿੱਚ ਡੱਲੇਵਾਲ ਸਾਹਿਬ ਨੂੰ ਅ, ਮਿਲਣ ਦੇ ਲਈ ਉਹਨਾਂ ਦਾ ਮਕਸਦ ਕੀ ਆ, ਤਾਂ ਇੱਥੇ ਆਪਾਂ ਨੂੰ ਸਪਸ਼ਟ ਹੋ ਜਾਣਾ ਚਾਹੀਦਾ ਕਿ ਪਹਿਲੀ ਗੱਲ ਤਾਂ ਇਹ ਆ ਕਿ ਇਹ ਮੰਨ ਕੇ ਚੱਲਿਓ ਕਿ ਸਰਕਾਰ ਦੀ ਹਜੇ ਅਜਿਹੀ ਕੋਈ ਪਹੁੰਚ ਨਹੀਂ ਹੈਗੀ ਕਿ ਉਹ ਇਸ ਮਿਲਣੀ ਦੇ ਨਾਲ ਇਹ ਸਾਬਤ ਕਰਨ ਕਿ ਅਸੀਂ ਤੁਹਾਡੇ ਕੋਈ ਇਸ ਅੰਦੋਲਨ ਦਾ ਕੋਈ ਅੰਤ ਸੋਚ ਰਹੇ ਹਾਂ ਜਾਂ ਅਸੀਂ ਕੋਈ ਇਹਦਾ ਹੱਲ ਸੋਚ ਰਹੇ ਹਾਂ ਜਾਂ ਅਸੀਂ ਤੁਹਾਡੀ ਗੱਲ ਨੂੰ ਕੋਈ ਗੌਰ ਨਾਲ ਸੁਣ ਰਹੇ ਹਾਂ। ਮੇਰੇ ਖਿਆਲ ਦੇ ਵਿੱਚ ਅਗਰ ਇਹ ਸਰਕਾਰੀ ਨੁਮਾਇੰਦੇ ਉੱਥੇ ਆਏ ਨੇ, ਖਾਸ ਕਰਕੇ ਮੈਂ ਸਰਕਾਰੀ ਨੁਮਾਇੰਦਿਆਂ ਦੀ ਗੱਲ ਕਰਦਾ, ਇੱਧਰ ਪੰਜਾਬ ਤੋਂ ਆਪਣੇ ਪੁਲਿਸ ਮੁਖੀ ਡੀ ਜੀ ਪੀ ਵੀ ਆਏ ਨੇ, ਮੇਰੇ ਖਿਆਲ ਦੇ ਵਿੱਚ ਤਾਂ ਸਿਰਫ ਉਹ ਕਾਨੂੰਨ ਦੀ ਜਿਹੜੀ ਆਉਣ ਵਾਲੀਆਂ ਪ੍ਰਸਥਿਤੀਆਂ ਆ ਕਿ ਕੋਈ ਉੱਨੀ ਇੱਕੀ ਨਾ ਹੋ ਜਾਏ ਉਹਨਾਂ ਦੇ ਮਰਨ ਵਰਤ 'ਤੇ ਬੈਠਿਆਂ 'ਤੇ, ਉਹ ਅਣਸੁਖਾਵੀਂ ਕੋਈ ਘਟਨਾ ਨਾ ਵਾਪਰ ਜਾਵੇ ਤੇ ਉਸ ਤੋਂ ਬਾਅਦ ਦੇ ਕਿਸ ਤਰ੍ਹਾਂ ਦੇ ਮਾਹੌਲ ਬਣਨੇ ਨੇ, ਸਿਰਫ ਉਹਦਾ ਉਹ ਜਾਇਜ਼ਾ ਲੈਣ ਦੇ ਲਈ ਉੱਥੇ ਪਹੁੰਚੇ ਨੇ ਤੇ ਉਹ ਜਾਇਜ਼ਾ ਲੈ ਕੇ ਚਲੇ ਗਏ ਨੇ। ਹੁਣ ਖਨੌਰੀ ਸਰਹੱਦ 'ਤੇ ਜਿਹੜਾ ਕਿਸਾਨੀ ਸੰਘਰਸ਼ ਆ ਉਹ ਪੂਰਾ ਮਘਿਆ ਹੋਇਆ ਜੀ। ਉੱਥੇ ਵੀ ਸਮੂਹ ਕਿਸਾਨ ਜੇ ਜਥੇਬੰਦੀਆਂ ਦੀ ਆਪਾਂ ਗੱਲ ਕਰੀਏ, ਇਸ ਟਾਈਮ ਸਾਡੇ ਕੋਲ ਪੰਧੇਰ ਸਾਹਿਬ ਤੇ ਨਾਲ ਡੱਲੇਵਾਲ ਸਾਹਿਬ ਹੋਣੀ ਇਹ ਆਪਣੀਆਂ ਦੋ ਕੁ ਜਥੇਬੰਦੀਆਂ ਦੇ ਨਾਲ ਤੇ ਕੁਛ ਛੋਟੀਆਂ ਜਥੇਬੰਦੀਆਂ ਦੇ ਨਾਲ ਸੰਘਰਸ਼ ਦੇ ਵਿੱਚ ਕਹਿ ਲਓ ਕਿ ਮੁਹਿੰਮ ਦੇ ਵਿੱਚ ਆਪਣਾ ਯੋਗਦਾਨ ਪਾ ਰਿਹਾ। ਲੇਕਿਨ ਜਿਹੜੀਆਂ ਹੋਰ ਪੰਜਾਬ ਦੀਆਂ ਉਗਰਾਹਾਂ ਜਥੇਬੰਦੀ ਆ ਜਾਂ ਇਸ ਤੋਂ ਵੀ ਹੋਰ ਬਰਾਬਰ ਦੀਆਂ ਜਥੇਬੰਦੀਆਂ ਨੇ, ਉਹ ਵੱਡੀਆਂ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦਾ ਕਹਿ ਲਓ ਕਿ ਸਮੂਹਿਕ ਜਿਹੜਾ ਸਮਰਥਨ ਆ ਉਹ ਹਜੇ ਤੱਕ ਇਸ ਕਿਸਾਨ ਅੰਦੋਲਨ ਦੋ ਨੂੰ ਨਹੀਂ ਮਿਲ ਸਕਿਆ। ਇਹੀ ਇੱਕ ਵਜ੍ਹਾ ਆ ਕਿ ਜਦੋਂ ਅੰਦੋਲਨ ਨੂੰ ਸਮੂਹਿਕ ਜਥੇਬੰਦੀਆਂ ਜਿਹੜੇ ਕਿਸਾਨ ਜਥੇਬੰਦੀਆਂ ਉਹਨਾਂ ਦਾ ਸਮਰਥਨ ਨਹੀਂ ਮਿਲ ਰਿਹਾ ਤਾਂ ਜਿਹੜੀ ਸਰਕਾਰ ਆ ਉਹ ਕਿਸੇ ਵੀ ਰੌ ਦੇ ਵਿੱਚ ਨਹੀਂ ਲੱਗਦੀ ਹੈ ਕਿ ਉਹ ਤੁਹਾਡੇ ਨਾਲ ਗੱਲਬਾਤ ਕਰਨ ਆਈ ਆ, ਉਹ ਸਿਰਫ ਸਥਿਤੀਆਂ ਦਾ ਜਾਇਜ਼ਾ ਲੈਣ ਆਏ ਆ, ਹਜੇ ਉਹ ਗੱਲਬਾਤ ਨਹੀਂ ਕਰਨਗੇ। ਚਾਹੀਦਾ ਤਾਂ ਇਹ ਆ ਕਿ ਅਗਰ ਇਸ ਸੰਘਰਸ਼ ਦੇ ਵਿੱਚ ਆਪਾਂ ਨੇ ਕੋਈ ਜ਼ੋਰ ਹੋੜ ਫੜਵਾਉਣਾ ਆ ਤਾਂ ਸਾਨੂੰ ਕੋਸ਼ਿਸ਼ ਕਰਨੀ ਪਏਗੀ ਕਿ ਸਾਡੇ ਜਿਹੜੇ ਜਥੇਬੰਦੀਆਂ ਦੇ ਕਿਸਾਨ ਆਗੂ ਨੇ ਉਹਨਾਂ ਨੂੰ ਆਪਣੀ ਈਗੋ ਛੱਡਣੀ ਪਏਗੀ। ਅਗਰ ਤੁਸੀਂ ਇਹ ਈਗੋ ਛੱਡ ਲੈਂਦੇ ਹੋ ਔਰ ਪਹਿਲੇ ਸੰਘਰਸ਼ ਦੇ ਵਾਂਗ ਤੁਸੀਂ ਇਕੱਠੇ ਹੋ ਕੇ ਤੇ ਹਮਲਾ ਮਾਰਦੇ ਹੋ, ਫਿਰ ਲੱਗ ਸਕਦਾ ਕਿ ਸਰਕਾਰ ਤੁਹਾਡੇ ਨਾਲ ਕੋਈ ਗੱਲਬਾਤ ਦੇ ਲਈ ਕਿਸੇ ਟੇਬਲ ਦੇ ਉੱਪਰ ਜਾਂ ਪਲੇਟਫਾਰਮ ਦੇ ਉੱਪਰ ਆਵੇ ਜਾਂ ਨਿਉਂਦਾ ਆਵੇ। ਸੋ ਫਿਲਹਾਲ ਸਰਕਾਰਾਂ ਕਹਿ ਲਓ ਕਿ ਆਪਣੀਆਂ ਗੋਟੀਆਂ ਫਿੱਟ ਕਰਨ ਦੇ ਵਿੱਚ ਸਫਲ ਰਹੀਆਂ ਆ ਤੇ ਕਿਸਾਨ ਆਗੂ ਨੂੰ ਇਹਦੇ ਬਾਰੇ ਸੋਚਣਾ ਪਏਗਾ ਤੇ ਕਿਹੜੀ ਰਣਨੀਤੀ ਨਾਲ ਕੰਮ ਕਰਨਾ ਉਹਦੇ ਬਾਰੇ ਵੀ ਸੋਚਣਾ ਪਏਗਾ। ਤੇ ਦੂਸਰੇ ਪਾਸੇ ਸਾਡੇ ਕੋਲ ਇੱਕ ਪਾਸੇ ਤਾਂ ਕਿਸਾਨੀ ਸੰਘਰਸ਼ ਚੱਲ ਰਿਹਾ ਆ ਤੇ ਸਾਡੇ ਕੋਲ ਰਣਨੀਤੀ ਦੀ ਘਾਟ ਆ ਕਿਸਾਨਾਂ ਦੇ ਕੋਲ ਤੇ ਜਥੇਬੰਦੀਆਂ ਇਕੱਠੀਆਂ ਨਹੀਂ ਹੋ ਰਹੀਆਂ। ਦੂਸਰੇ ਪਾਸੇ ਸਰਕਾਰ ਨੇ ਇੱਕ ਨਵਾਂ ਪੈਂਤੜਾ ਕਿਸਾਨਾਂ ਦੇ ਸਨਮੁਖ ਕਰ ਦਿੱਤਾ ਹੈ ਔਰ ਉਹਦੇ ਵਿੱਚ ਉਹ ਕਾਮ ਕਾਮਯਾਬ ਵੀ ਹੋ ਗਏ ਆ। ਸਰਕਾਰ ਨੇ ਇੱਕ ਮਾਰਕੀਟਿੰਗ ਏਜੰਡਾ ਲੈ ਕੇ ਆਂਦਾ, ਉਨਤਾਲੀ ਕੁ ਪੇਜਾਂ ਦਾ ਇਹ ਦਸਤਾਵੇਜ਼ ਆ ਜਿਹੜਾ ਹਜੇ ਨਸ਼ਰ ਹੋਇਆ ਇੰਗਲਿਸ਼ ਦੇ ਵਿੱਚ ਆ। ਮੈਨੂੰ ਨਹੀਂ ਲੱਗਦਾ ਕਿ ਅਜੇ ਕਿਸਾਨ ਜਥੇਬੰਦੀਆਂ ਦੇ ਕੋਲ ਉਹਨਾਂ ਦੀ ਕੋਈ ਅੰਗਰੇਜ਼ੀ ਦੀ ਕਾਪੀ ਵੀ ਪਹੁੰਚੀ ਹੋਵੇ ਜਾਂ ਉਹਨਾਂ ਨੂੰ ਟਰਾਂਸਲੇਟ ਕਰਕੇ ਪੰਜਾਬੀ ਦੇ ਵਿੱਚ ਵੀ ਕਿਸੇ ਜਥੇਬੰਦੀ ਨੇ ਪ੍ਰੋਪਰ ਉਹਨੂੰ ਪੜ੍ਹਿਆ ਹੋਵੇ ਕਿ ਮਾਰਕੀਟ ਦੇ ਵਿੱਚ ਉਹਨਾਂ ਨੇ ਕੀ ਫਲੂਹਾ ਸੁੱਟਿਆ। ਥੋੜ੍ਹਾ ਜਿਹਾ ਆਪਾਂ ਇਹਦੇ ਉੱਪਰ ਗੱਲਬਾਤ ਕਰ ਲੈਂਦੇ ਹਾਂ। ਸਰਕਾਰ ਚਾਹੁੰਦੀ ਆ ਕਿ ਉਹ ਇੱਕ ਨਵਾਂ ਮਾਰਕੀਟਿੰਗ ਏਜੰਡਾ ਇਸ ਸੰਘਰਸ਼ ਦੇ ਨਾਲ ਨਾਲ ਪਾਵੇ, ਤੇ ਉਹਨਾਂ ਨੇ ਪਾ ਦਿੱਤਾ ਆ। ਇਸ ਮਾਰਕੀਟਿੰਗ ਏਜੰਡੇ ਦੇ ਵਿੱਚ ਉਹਨਾਂ ਨੇ ਉਪਜ ਨੂੰ ਛੱਡ ਕੇ ਮਾਰਕੀਟਿੰਗ, ਕਿ ਜਦੋਂ ਤੁਹਾਡੀ ਜਿਣਸ ਬਣ ਜਾਂਦੀ ਆ ਖੇਤਾਂ ਦੇ ਵਿੱਚ, ਉਹਦੀ ਮਾਰਕੀਟਿੰਗ ਦਾ ਏਜੰਡਾ ਪੇਸ਼ ਕੀਤਾ ਆ ਔਰ ਇਹ ਦਰਖਾਸਤ ਕੀਤੀ ਆ ਕਿ ਕਿਸਾਨ ਜਿਹੜੇ ਜਥੇਬੰਦੀ ਜਾਂ ਆਗੂ ਆ ਇਸ ਮਾਰਕੀਟਿੰਗ ਏਜੰਡੇ ਨੂੰ ਪੜ੍ਹਨ, ਕਿਉਂਕਿ ਪਿਛਲੀ ਵਾਰ ਉਹਨਾਂ ਨੇ ਕਿਹਾ ਸੀਗਾ ਕਿ ਜਿਹੜੇ ਅਸੀਂ ਤਿੰਨ ਬਿੱਲ ਲਿਆਂਦੇ ਸੀਗੇ, ਤੁਸੀਂ ਸਾਨੂੰ ਉਹਨਾਂ ਬਾਰੇ ਪਹਿਲਾਂ ਦੱਸਿਆ ਨਹੀਂ, ਤੁਸੀਂ ਸਾਨੂੰ ਪੜ੍ਹਾਇਆ ਨਹੀਂ। ਮੇਰੇ ਖਿਆਲ ਕੁਛ ਮਹੀਨਿਆਂ ਦਾ ਸਮਾਂ ਵਿੱਚ ਉਹਨਾਂ ਨੇ ਦਿੱਤਾ ਆ ਤੇ ਇੰਨੇ ਸਮੇਂ ਦੇ ਵਿੱਚ ਵੈਸੇ ਸਮਾਂ ਤਾਂ ਘੱਟ ਆ, ਲੇਕਿਨ ਫਿਰ ਵੀ ਸਰਕਾਰ ਇਹਦੇ ਵਿੱਚ ਸਫਲ ਹੋਈ ਆ ਕਿ ਇਹ ਸੁਨੇਹਾ ਦੇਣ 'ਤੇ ਕਿ ਅਸੀਂ ਤੁਹਾਨੂੰ ਇਹ ਏਜੰਡਾ ਦੇ ਰਹੇ ਹਾਂ, ਤੁਸੀਂ ਇਹਨਾਂ ਨੂੰ ਆਪਣਾ ਪੜ੍ਹੋ ਅਤੇ ਲੇਕਿਨ ਇਹਦੇ ਉੱਪਰ ਆਪਣੀ ਰਾਏ ਜ਼ਰੂਰ ਵਿਅਕਤ ਕਰੋ। ਹੋ ਸਕਦਾ ਕਿ ਕਿਸਾਨ ਜਥੇਬੰਦੀਆਂ ਦਾ ਸਿੱਧਾ ਵਿਰੋਧ ਕਰ ਦੇਣ, ਨਾ ਪੜ੍ਹਨ ਜਾਂ ਉਹਦੇ ਵਿੱਚ ਦੇਰੀ ਕਰਨ, ਤਾਂ ਹੋ ਸਕਦਾ ਕਿ ਸਰਕਾਰ ਫਿਰ ਇਹਨਾਂ ਏਜੰਡਿਆਂ ਨੂੰ ਆਪਣੀ ਪਹੁੰਚ ਦੇ ਵਿੱਚ ਲੈ ਕੇ ਗਾਹਾਂ ਇਹਦੇ ਉੱਪਰ ਆਪਣਾ ਕੰਮ ਕਰਨਾ ਸ਼ੁਰੂ ਕਰ ਦੇਣ। ਸੋ ਕਿਸਾਨ ਜਥੇਬੰਦੀਆਂ ਨੂੰ ਇਹਦੇ ਉੱਪਰ ਵੀ ਥੋੜ੍ਹਾ ਜਿਹਾ ਧਿਆਨ ਦੇਣਾ ਪਏਗਾ ਕਿ ਇਹ ਕੀ ਚੀਜ਼ ਆ। ਦੂਸਰੇ ਪਾਸੇ ਸਵਾਲ ਸਾਨੂੰ ਮਿਲਿਆ ਸੀਗਾ ਕਿ ਇਹ ਜਿਹੜਾ ਕਿਸਾਨੀ ਸੰਘਰਸ਼ ਆ, ਇਹਦਾ ਸਿੱਖੀ ਅਕਸ ਦੇ ਉੱਪਰ ਕੀ ਪ੍ਰਭਾਵ ਪੈ ਰਿਹਾ। ਜੀ, ਬਹੁਤ ਖੂਬਸੂਰਤ ਸਵਾਲ ਤੁਸੀਂ ਕੀਤਾ ਸੀ। ਪਿਛਲੇ ਪ੍ਰੋਗਰਾਮ ਦੇ ਵਿੱਚ ਵੀ ਅਸੀਂ ਕੋਸ਼ਿਸ਼ ਕੀਤੀ ਸੀ ਕਿਸਾਨੀ ਅੰਦੋਲਨ ਦੇ ਉੱਪਰ ਕੁਝ ਪਹਿਲੂਆਂ ਦੇ ਉੱਪਰ ਗੱਲਬਾਤ ਕਰੀਏ। ਅੱਜ ਇਸ ਕੜੀ ਨੂੰ ਫਿਰ ਅੱਗੇ ਆਪਾਂ ਤੋਰਦੇ ਹਾਂ। ਦੇਖੋ ਜੀ, ਦੋ ਧੜੇ ਸਾਡੇ ਕੋਲ ਫਿਲਹਾਲ ਆ ਜਿਹੜੇ ਸਰਗਰਮ ਆ ਇਸ ਕਿਸਾਨ ਅੰਦੋਲਨ ਦੋ ਦੇ ਵਿੱਚ, ਔਰ ਜਿਹੜੀਆਂ ਹੋਰ ਵੱਡੀਆਂ ਸਮੂਹ ਜਥੇਬੰਦੀਆਂ ਨੇ, ਪੰਜਾਬ ਦੀਆਂ ਨੇ ਅਤੇ ਹਰਿਆਣੇ ਦੀਆਂ ਨੇ, ਉਹ ਫਿਲਹਾਲ ਇਸ ਕਹਿ ਲਓ ਕਿ ਦੋ ਧੜਿਆਂ ਦੇ ਨਾਲ ਸਿੱਧੇ ਮੈਦਾਨ ਦੇ ਵਿੱਚ ਨਹੀਂ ਆਏ। ਇਹ ਦੋ ਧੜੇ ਕਹਿ ਰਹੇ ਆ ਕਿ ਅਸੀਂ ਤਾਂ ਉਹਨਾਂ ਨੂੰ ਆਵਾਜ਼ਾਂ ਮਾਰ ਰਹੇ ਹਾਂ ਕਿ ਤੁਸੀਂ ਇਸ ਸੰਘਰਸ਼ ਦਾ ਹਿੱਸਾ ਬਣੋ, ਅਸੀਂ ਤਾਂ ਜੀ ਲੈਟਰ ਵੀ ਕੱਢੀ ਆ, ਲੇਕਿਨ ਜਿਹੜੇ ਇਹ ਜਥੇਬੰਦੀਆਂ ਦੇ ਵੱਡੀਆਂ ਦੇ ਹੋਰ ਆਗੂ ਨੇ ਉਹ ਕਹਿ ਰਹੇ ਆ ਕਿ ਜਥੇ ਜਿਹੜੀ ਲੈਟਰ ਦੀ ਤੁਸੀਂ ਗੱਲ ਕਰਦੇ ਹੋ ਤਾਂ ਪੰਧੇਰ ਸਾਹਿਬ ਨੇ ਕੱਢੀ ਆ ਜਾਂ ਪੰਧੇਰ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਆ, ਡੱਲੇਵਾਲ ਸਾਹਿਬ ਨੇ ਖੁਦ ਨਹੀਂ ਸਾਨੂੰ ਨਿਉਂਦਾ ਦਿੱਤਾ। ਸੋ ਹਜੇ ਥੋੜ੍ਹਾ ਜਿਹਾ ਸਮਰਥਨ ਦੇ ਵਿੱਚ ਗੈਪ ਹੈ, ਲੇਕਿਨ ਫਿਰ ਵੀ ਦੇਖਣ ਨੂੰ ਮਿਲਦਾ ਕਿ ਇਹ ਜਥੇਬੰਦੀਆਂ ਉਲੀਕ ਰਹੀਆਂ ਨੇ ਕਿ ਵੀਹ, ਬਾਈ ਜਾਂ ਤੇਈ ਤਰੀਕ ਤੱਕ ਕੋਈ ਨਾ ਕੋਈ ਸੰਘਰਸ਼ ਇਹ ਆਪਣੇ ਵੱਲੋਂ ਵੀ ਕੱਢਣ, ਲੇਕਿਨ ਇਹਨਾਂ ਨੂੰ ਇਕੱਠਾ ਹੋਣਾ ਪਏਗਾ। ਗੱਲ ਕਰਦੇ ਹਾਂ ਆਪਣੇ ਹੁਣ ਅਗਲੇ ਮੁੱਦੇ ਦੀ ਕਿ ਕਿਸਾਨੀ ਸੰਘਰਸ਼ ਅਤੇ ਸਿੱਖੀ ਅਕਸ ਦੇ ਉੱਪਰ ਕੀ ਪ੍ਰਭਾਵ ਪੈ ਰਿਹਾ। ਦੋ ਧੜਿਆਂ ਦੀ ਗੱਲ ਕੀਤੀ ਸੀ, ਪੰਧੇਰ ਸਾਹਿਬ ਹੋਣੀ, ਕਿਸਾਨ ਮਜ਼ਦੂਰ ਕਮੇਟੀ ਜਿਹੜੀ ਉਹਨਾਂ ਦੀ ਬਣੀ ਹੋਈ ਆ, ਤੇ ਡੱਲੇਵਾਲ ਜਗਮੀਤ ਸਿੰਘ ਡੱਲੇਵਾਲ ਜੋ ਵੀਹ ਦਿਨਾਂ ਤੋਂ ਮਰਨ ਵਰਤ 'ਤੇ ਬੈਠੇ ਹੋਏ ਨੇ। ਦੇਖੋ, ਜਿਹੜਾ ਸਾਡੇ ਕੋਲ ਆ, ਆਪਾਂ ਨੇ ਪਹਿਲਾਂ ਵੀ ਗੱਲ ਕੀਤੀ ਕਿ ਬਲਬੀਰ ਸਿੰਘ ਰਾਜੇਵਾਲ ਅਤੇ ਉਗਰਾਹਾਂ ਗਰੁੱਪ ਜਿਹੜੇ ਵੱਡੇ ਸੰਘਰਸ਼ ਆ ਜਾਂ ਸੰਗਠਨ ਆ, ਉਹ ਇਹਨਾਂ ਦੇ ਨਾਲ ਸ਼ਾਮਲ ਨਹੀਂ ਹੈਗੇ। ਜੇ ਆਪਾਂ ਥੋੜ੍ਹਾ ਜਿਹਾ ਹਰਿਆਣਾ ਦੀ ਇਲੈਕਸ਼ਨ 'ਤੇ ਜਾਈਏ, ਹਰਿਆਣਾ ਦੀ ਇਲੈਕਸ਼ਨ ਦੇ ਵਿੱਚ ਕਿਸਾਨਾਂ ਨੇ ਆਪਣਾ ਰੋਲ ਬਹੁਤ ਅੱਛਾ ਅਦਾ ਕੀਤਾ ਸੀ, ਲੇਕਿਨ ਆਸ ਵੀ ਸੀਗੀ ਉਹਨਾਂ ਨੂੰ ਕਿ ਅਸੀਂ ਸ਼ਾਇਦ ਕੁਛ ਨਾ ਕੁਛ ਉੱਤੇ ਪਲਟਾ ਕਰ ਦਾਂਗੇ, ਲੇਕਿਨ ਅਖੀਰ ਦੇ ਵਿੱਚ ਸਾਨੂੰ ਦੇਖਣ ਨੂੰ ਇਹ ਮਿਲਦਾ ਕਿ ਬੀਜੇਪੀ ਇੱਕ ਵੱਡੀ ਜਿੱਤ ਦੇ ਨਾਲ ਉੱਥੋਂ ਨਿਕਲ ਕੇ ਚਲੇ ਜਾਂਦੀ ਆ, ਕਿਉਂਕਿ ਬੀਜੇਪੀ ਨੇ ਫਾਰਮੂਲਾ ਉੱਥੇ ਲਗਾ ਦਿੱਤਾ ਸੀਗਾ ਕਿ ਪੈਂਤੀ ਵਰਸਸ ਇੱਕ, ਯਾਨੀ ਕਿ ਪੈਂਤੀ ਬਨਾਮ ਇੱਕ। ਛੱਤੀ ਬਰਾਦਰੀਆਂ ਉੱਥੇ ਹਰਿਆਣਾ ਦੇ ਵਿੱਚ ਆਪਣੇ ਕੋਲ ਨੇ ਤੇ ਛੱਤੀ ਬਰਾਦਰੀਆਂ ਦੇ ਵਿੱਚ ਉਹਨਾਂ ਨੇ ਪੋਲਰਾਈਜੇਸ਼ਨ ਕਰਕੇ ਪੈਂਤੀ ਵਰਸਸ ਇੱਕ ਕਰਤਾ, ਮਤਲਬ ਕਿ ਜਾਟ ਸਿੱਖ ਵੋਟ ਨੂੰ ਬਾਕੀ ਸਾਰਿਆਂ ਦੇ ਨਾਲ ਲੜਾ ਦਿੱਤਾ। ਤੇ ਉਹੀ ਪੈਂਤੜਾ ਮੇਰੇ ਖਿਆਲ ਹੁਣ ਪੰਜਾਬ ਦੇ ਉੱਪਰ ਵੀ ਉਹ ਲੱਗ ਰਿਹਾ ਕਿ ਕਿਸਾਨ ਆਗੂਆਂ ਨੂੰ ਸੋਚਣਾ ਪਏਗਾ ਕਿ ਸਾਨੂੰ ਆਪਣੇ ਸੰਗਠਨ ਦੀ ਜਿਹੜੀ ਤਾਕਤ ਹੈ ਉਹ ਵਧਾਉਣੀ ਪਏਗੀ, ਕਿਤੇ ਇਹੀ ਫਾਰਮੂਲਾ ਪੋਲਰਾਈਜੇਸ਼ਨ ਦਾ, ਜਿੱਤ ਦਾ ਫਾਰਮੂਲਾ ਪੰਜਾਬ ਦੇ ਵਿੱਚ ਵੀ ਇਹਨਾਂ ਦੇ ਸਿਰ ਚੜ੍ਹ ਕੇ ਉਹ ਨਾ ਕਿਤੇ ਪੁਗਾ ਜਾਣ। ਹੁਣ ਦੂਜੇ ਪਾਸੇ ਆਪਾਂ ਗੱਲ ਕਰਦੇ ਹਾਂ, ਜਦੋਂ ਆਪਾਂ ਕਿਸਾਨੀ ਦੀ ਗੱਲ ਕਰਦੇ ਹਾਂ, ਕਿਸਾਨੀ ਦੇ ਵਿੱਚ ਆਪਾਂ ਸਾਰੀਆਂ ਜਾਤਾਂ ਨੂੰ ਲੈ ਕੇ ਆਉਂਦੇ ਹਾਂ ਤੇ ਸਾਰੇ ਧਰਮਾਂ ਨੂੰ ਵੀ ਲੈ ਕੇ ਆਉਂਦੇ ਹਾਂ। ਕਿਸਾਨ ਹਿੰਦੂ ਵੀ ਹੋ ਸਕਦਾ, ਸਿੱਖ ਵੀ ਹੋ ਸਕਦਾ, ਕੋਈ ਹੋਰ ਵੀ ਹੋ ਸਕਦਾ ਆ। ਪਰ ਅੰਤਰਰਾਸ਼ਟਰੀ ਮੰਚ ਦੇ ਉੱਪਰ ਜਦੋਂ ਆਪਾਂ ਕਿਸਾਨੀ ਦੀ ਗੱਲ ਕਰਦੇ ਹਾਂ, ਖਾਸ ਕਰਕੇ ਜਦੋਂ ਪੰਜਾਬ ਦੇ ਵਿੱਚੋਂ ਕਿਸਾਨੀ ਦੀ ਗੱਲ ਹੁੰਦੀ ਹੈ, ਸਾਡੇ ਕੋਲ ਜਿਹੜਾ ਫਿਰ ਅਕਸ਼ ਇੱਕ ਨਿਕਲ ਕੇ ਸਾਹਮਣੇ ਆਉਂਦਾ, ਉਹ ਫਿਰ ਇੱਕ ਦਸਤਾਰ ਦਾ ਅਕਸ਼ ਨਿਕਲ ਕੇ ਆਉਂਦਾ ਕਿ ਸਿੱਖ ਕਿਰਦਾਰ ਕਿਸਾਨੀ ਦੇ ਵਿੱਚ ਸਾਨੂੰ ਲੱਗਦਾ ਕਿ ਸਾਹਮਣੇ ਆ ਰਿਹਾ ਜਾਂ ਸੰਘਰਸ਼ ਕਰਦਾ ਦਿਖ ਰਿਹਾ। ਦੇਖੋ, ਇੱਕ ਪਾਸੇ ਤਾਂ ਸਾਡੇ ਕੋਲ ਡੱਲੇਵਾਲ ਸਾਹਿਬ ਬੈਠੇ ਹੋਏ ਨੇ ਮਰਨ ਵਰਤ ਦੇ ਉੱਪਰ, ਦੂਸਰੇ ਪਾਸੇ ਅਸੀਂ ਕਹਿੰਦੇ ਹਾਂ ਕਿ ਦਿੱਲੀ ਨੂੰ ਅਸੀਂ ਕੂਚ ਵੀ ਕਰਨਾ ਆ ਪੈਦਲ ਜਥਿਆਂ ਦੇ ਵਿੱਚ ਇੱਕ ਸੌ ਇੱਕ ਮਰਜੀਵੜੇ ਜਥੇ ਬਣਾ ਕੇ, ਉਹ ਕਾਮਯਾਬ ਨਹੀਂ ਹੋ ਰਿਹਾ। ਇੱਕ ਪਾਸੇ ਸਾਡੇ ਕੋਲ ਫਿਰ ਵੱਡੇ ਆਗੂਆਂ ਦੇ ਬਿਆਨ ਇਹ ਵੀ ਆ ਰਹੇ ਆ ਕਿ ਸਾਨੂੰ ਇਹ ਜਥੇ ਦਿੱਲੀ ਨੂੰ ਭੇਜਣੇ ਬੰਦ ਕਰਨੇ ਚਾਹੀਦੇ ਆ, ਇਹ ਕੋਈ ਵਧੀਆ ਇਹ ਸਕੀਮ ਨਹੀਂ ਹੈਗੀ ਜਾਂ ਰਣਨੀਤੀ ਨਹੀਂ ਹੈਗੀ। ਹੋਰ ਇਹਦੇ ਨਾਲ ਦੇ ਨਾਲ ਅਸੀਂ ਇਹ ਵੀ ਬਿਆਨ ਕਰੀ ਜਾ ਰਹੇ ਹਾਂ ਕਿਸਾਨ ਆਗੂਆਂ ਦੀਆਂ, ਜਦੋਂ ਆਪਾਂ ਬਿਆਨਾਂ ਚੱਕਦੇ ਹਾਂ ਕਿ ਅਸੀਂ ਹੁਣ ਰੇਲਾਂ ਵੀ ਰੋਕਾਂਗੇ, ਅਸੀਂ ਹੁਣ ਹਾਈਵੇ ਵੀ ਬੰਦ ਕਰਾਂਗੇ, ਅਸੀਂ ਹੁਣ ਪੂਰੇ ਦੇਸ਼ ਦੇ ਵਿੱਚ ਟਰੈਕਟਰ ਮਾਰਚ ਵੀ ਕਰਾਂਗੇ, ਵਗੈਰਾ ਵਗੈਰਾ। ਸੋ ਇੱਥੇ ਸਾਨੂੰ ਦੇਖਣਾ ਪਏਗਾ ਕਿ ਜੇ ਤੁਸੀਂ ਹੁਣ ਦੁਬਾਰਾ ਰੇਲਾਂ ਰੋਕਣ 'ਤੇ ਆਏ ਜਾਂ ਬੱਸਾਂ ਰੋਕਣ 'ਤੇ ਆਏ ਜਾਂ ਹਾਈਵੇ ਰੋਕਣ ਦੇ ਉੱਪਰ ਆਏ ਜਾਂ ਪੁਤਲੇ ਫੂਕਣ ਦੇ ਫਿਰ ਦੁਬਾਰਾ ਰੌ ਦੇ ਵਿੱਚ ਆਉਂਦੇ ਹੋ, ਜਾਂ ਉੱਧਰ ਦਿੱਲੀ ਦੇ ਕੂਚ ਵੀ ਚੱਲ ਰਹੇ ਆ, ਉਹ ਵੀ ਅਸਫਲ ਹੋ ਰਹੇ ਆ, ਇਹਦੇ ਨਾਲ ਜਿਹੜੀ ਪਰਸੈਪਸ਼ਨ ਆ ਉਹ ਫਿਰ ਅੰਤਰਰਾਸ਼ਟਰੀ ਮੰਚ ਉੱਪਰ ਵੀ ਬਦਲਦੀ ਆ ਕਿ ਜਿਹੜਾ ਇੱਕ ਸਰ ਸਰਕਾਰੀ ਸੁਨੇਹਾ ਆ ਉਹ ਫਿਰ ਸਾਡੀ ਜਿਹੜੀ ਸਿੱਖ ਕਮਿਊਨਿਟੀ ਆ, ਕਿਸਾਨ ਦਾ ਜਿਹੜਾ ਫੇਸ ਸਿੱਖ ਕਮਿਊਨਿਟੀ ਦੇ ਨਾਲ ਦਿਖਾਇਆ ਜਾ ਰਿਹਾ, ਉਹਦੇ ਵਿੱਚ ਪਰਸੈਪਸ਼ਨ ਫਿਰ ਉਲਟ ਜਾ ਰਹੀ ਆ। ਸ਼ਾਇਦ ਸਰਕਾਰਾਂ ਕਿਸੇ ਜਾਂ ਉਹ ਏਜੰਸੀਆਂ ਕਿਸੇ ਢੰਗ ਦੇ ਨਾਲ ਇਹ ਕਾਮਯਾਬ ਹੋ ਰਹੀਆਂ ਕਿ ਉਹ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਜਿਹੜਾ ਇਹ ਸਿੱਖ ਨੇ ਇਹ ਦੇਸ਼ ਦੇ ਵਿੱਚ ਹਿੰਸਾ ਫੈਲਾਉਂਦੇ ਨੇ, ਇਹੀ ਸਾਰੀਆਂ ਰੁਕਾਵਟਾਂ ਖੜ੍ਹੀਆਂ ਕਰਦੇ ਨੇ, ਇਹੀ ਸਾਰੇ ਇਹ ਕਹਿ ਲਓ ਕਿ ਜੋ ਵੀ ਇਹਨਾਂ ਨੇ ਧਰਨੇ ਧੁਰਨੇ ਲਾਉਣੇ ਜਾਂ ਬੰਦ ਕਰਨਾ ਜਾਂ ਸਭ, ਮਤਲਬ ਕਿ ਜੋ ਵੀ ਸਮੱਸਿਆਵਾਂ ਕ੍ਰੀਏਟ ਹੋਣੀਆਂ ਇਹਨਾਂ ਦੇ ਕਰਕੇ ਹੋਣੀਆਂ। ਅਤੇ ਫਿਲਹਾਲ ਇਹ ਚੀਜ਼ ਬਾਹਰ ਨਿਕਲ ਕੇ ਆ ਰਹੀ ਹੈ ਕਿ ਇਹਦੇ ਨਾਲ ਸਿੱਖੀ ਅਕਸ਼ ਨੂੰ ਕਹਿ ਲਓ ਕਿ ਚੋਟ ਲੱਗ ਰਹੀ ਹੈ, ਉਹਨਾਂ ਨੂੰ ਉਹ ਨਿਵਾਣ ਵੱਲ ਜਾ ਰਿਹਾ। ਸੋ ਕਿਸਾਨ ਆਗੂਆਂ ਨੂੰ ਜਿੱਥੇ ਆਪਣੀ ਰਣਨੀਤੀ ਦੇ ਉੱਪਰ ਸੋਚਣਾ ਪਏਗਾ ਕਿ ਅਸੀਂ ਕਿਸ ਰਣਨੀਤੀ ਦੇ ਨਾਲ ਚੱਲਣਾ ਆ, ਉਹਦਾ ਤਾਂ ਇੱਕੋ ਹੀ ਫਾਰਮੂਲਾ ਕਿ ਤੁਸੀਂ ਇਕਜੁੱਟਤਾ ਦੇ ਨਾਲ ਇਕੱਠੇ ਹੋ ਕੇ ਸੰਘਰਸ਼ ਕਰੋ, ਤਾਂ ਹੀ ਤੁਹਾਡੀ ਉਹ ਗੱਲਬਾਤ ਸੁਣਨਗੇ।
ਤੇ ਨਾਲ ਦੀ ਨਾਲ ਇਸ ਜਿਹੜਾ ਨਵਾਂ ਮਾਰਕੀਟਿੰਗ ਏਜੰਡਾ ਆ ਇਹਨੂੰ ਵੀ ਪੜ੍ਹਨਾ ਪਏਗਾ ਔਰ ਇਹਦੇ ਉੱਪਰ ਵੀ ਰਾਏ ਵਿਅਕਤ ਕਰਨੀ ਪਏਗੀ, ਨਹੀਂ ਤਾਂ ਸਰਕਾਰਾਂ ਤੁਹਾਡੇ ਉੱਪਰ ਠੋਸ ਕੇ ਚਲੇ ਜਾਣਗੀਆਂ। ਤੀਸਰਾ ਜਿਹੜੀ ਇੱਕ ਨਵੀਂ ਗੱਲ ਨਿਕਲ ਕੇ ਆਈ ਕਿ ਸਾਡੀ ਜਿਹੜੀ ਸਿੱਖੀ ਅਕਸ਼ ਆ ਉਹ ਕਿਸਾਨੀ ਅੰਦੋਲਨ ਦੇ ਵਿੱਚ ਲਪੇਟ ਕੇ ਸਰਕਾਰਾਂ ਜਾਂ ਏਜੰਸੀਆਂ ਖਰਾਬ ਕਰ ਰਹੀਆਂ, ਉਹਦੇ ਉੱਪਰ ਵੀ ਤੁਹਾਨੂੰ ਸਾਨੂੰ ਥੋੜ੍ਹਾ ਜਿਹਾ ਦੇਖਣਾ ਪਏਗਾ, ਗੌਰ ਕਰਨਾ ਪਏਗਾ, ਕਿਉਂਕਿ ਪੰਜਾਬ ਦੇ ਵਿੱਚੋਂ ਫੇਸ ਤਾਂ ਫਿਰ ਸਿੱਖੀ ਦਾ ਹੀ ਨਿਕਲਣਾ ਆ ਤੇ ਇਹ ਕਿਸਾਨ ਆਗੂਆਂ ਨੂੰ ਇਹ ਨਾਲ ਦੀ ਨਾਲ ਤਿੰਨੇ ਹੀ ਚੀਜ਼ਾਂ ਦੇਖਣੀਆਂ ਪੈਣਗੀਆਂ। ਤੇ ਹੁਣ ਚੱਲਦੇ ਹਾਂ ਜੀ ਆਪਾਂ ਆਪਣੇ ਦੂਸਰੇ ਵਿਸ਼ੇ ਦੇ ਵੱਲ। ਕਹਿੰਦੇ ਜੀ ਪੰਜਾਬ ਦੇ ਵਿੱਚ ਠੇਕੇਦਾਰਾਂ ਨੇ ਬੜੀ ਲੁੱਟ ਮਚਾਈ ਹੋਈ ਆ। ਜਿੰਨੇ ਦੀ ਸ਼ਰਾਬ ਐਕਸਾਈਜ਼ ਵਿਭਾਗ ਬਣਾ ਕੇ ਦਿੰਦਾ ਆ ਜਾਂ ਉਹਨਾਂ ਦਾ ਕੋਈ ਮੁੱਲ ਨਿਰਧਾਰਤ ਕੀਤਾ ਹੋਇਆ ਆ, ਉਹਦੇ ਤੋਂ ਕਈ ਹਜ਼ਾਰਾਂ ਰੁਪਏ ਦੇ ਵਿੱਚ ਉੱਥੇ ਵਾਧੂ ਸ਼ਰਾਬ ਵਿਕ ਰਹੀ ਆ। ਤੇ ਖਾਸ ਕਰਕੇ ਹੁਣ ਵਿਆਹ ਦੇ ਸੀਜ਼ਨ ਚੱਲ ਰਹੇ ਆ ਤੇ ਵਿਆਹ ਦੇ ਸੀਜ਼ਨ ਦੇ ਵਿੱਚ ਲੋਕ ਕਹਿ ਰਹੇ ਆ ਕਿ ਵੀ ਇਹਨਾਂ ਨੇ ਪੂਰੀ ਲੁੱਟ ਮਚਾਈ ਹੋਈ ਆ, ਸਰਕਾਰਾਂ ਕੁਝ ਨਹੀਂ ਕਰ ਰਹੀਆਂ, ਐਕਸਾਈਜ਼ ਵਿਭਾਗ ਵੀ ਕੁਝ ਨਹੀਂ ਕਰ ਰਿਹਾ, ਸ਼ਾਇਦ ਇਹ ਠੇਕੇਦਾਰਾਂ ਦੇ ਨਾਲ ਮਿਲ ਕੇ ਚੰਗੀ ਲੁੱਟ ਪਾ ਰਹੇ ਆ। ਦੇਖੋ ਜੀ, ਸਿੱਧੂ ਸਾਹਿਬ ਚਾਹੇ ਰਾਜਨੀਤੀ ਦੇ ਵਿੱਚ ਕਹਿ ਸਕਦੇ ਕਿ ਚਲੋ ਕਾਮਯਾਬ ਨਹੀਂ ਹੋ ਜਾਂ ਛੱਡ ਗਿਆ ਜਾਂ ਜਿਸ ਤਰ੍ਹਾਂ ਦਾ ਵੀ ਹੋਇਆ, ਲੇਕਿਨ ਉਹ ਇਸ ਸਮੱਸਿਆ ਦੇ ਉੱਪਰ ਜਾਂ ਇਸ ਕਹਿ ਲਓ ਕਿ ਮਿਲੀ ਭੁਗਤ ਦੇ ਉੱਪਰ ਰੌਲਾ ਪਾਉਂਦੇ ਰਹੇ ਆਪਣੇ ਟਾਈਮ ਦੇ ਵਿੱਚ ਕਿ ਅਗਰ ਤੁਸੀਂ ਐਕਸਾਈਜ਼ ਵਿਭਾਗ ਨੂੰ ਔਰ ਇਸ ਠੇਕੇਦਾਰਾਂ ਦੇ ਮਾਫੀਏ ਨੂੰ ਅਗਰ ਤੁਸੀਂ ਥੋੜ੍ਹਾ ਸੈੱਟ ਕਰ ਲਓ ਜਾਂ ਸਰਕਾਰ ਖੁਦ ਹੀ ਕੋਈ ਇਸ ਤਰ੍ਹਾਂ ਦਾ ਵਿਭਾਗ ਬਣਾ ਲਵੇ ਜਾਂ ਕੋਈ ਇਸ ਤਰ੍ਹਾਂ ਦਾ ਤੰਤਰ ਬਣਾ ਲਵੇ ਕਿ ਉਹ ਆਪਣੇ ਸ਼ਰਾਬ ਨੂੰ ਵੇਚੇ ਸਹੀ ਮੁੱਲ ਦੇ ਵਿੱਚ ਜਾਂ ਘੱਟ ਮੁੱਲ ਦੇ ਵਿੱਚ ਵੀ, ਅਗਰ ਤੁਸੀਂ ਲੋਕਾਂ ਤੱਕ ਉਹ ਸ਼ਰਾਬ ਪਹੁੰਚਦੀ ਕਰ ਦਿਓ, ਖਾਸ ਕਰਕੇ ਪੰਜਾਬ ਦੇ ਲੋਕਾਂ ਤੱਕ, ਤਾਂ ਤੁਹਾਨੂੰ ਕਾਫੀ ਜ਼ਿਆਦਾ ਵੱਡਾ ਰੈਵਨਿਊ ਆ ਸਕਦਾ। ਉਹ ਅੱਜ ਫਿਰ ਗੱਲ ਫਿਰ ਹੁਣ ਬਾਹਰ ਨਿਕਲ ਕੇ ਆਉਂਦੀ ਆ ਕਿ ਉਹ ਗੱਲ ਦੇ ਵਿੱਚ ਵਜਨ ਸੀ। ਲੇਕਿਨ ਇਹ ਜਿਹੜੀ ਆਪਾਂ ਵਿਸ਼ਲੇਸ਼ਣ ਮੈਂ ਕੋਸ਼ਿਸ਼ ਕਰ ਰਿਹਾ ਕਰਨ ਦਾ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਜਿਹੜੇ ਪੱਤਰਕਾਰ ਵੀਰ ਨੇ ਉਹਨਾਂ ਦੀਆਂ ਖਬਰਾਂ ਨੂੰ ਦੇਖੀਏ, ਉਹਨਾਂ ਦੇ ਅੰਕੜਿਆਂ ਨੂੰ ਦੇਖੀਏ। ਤੇ ਮੈਂ ਦੱਸਦਾ ਕਿ ਅਜੀਤ ਅਖਬਾਰ ਦੇ ਵਿੱਚ ਅੰਕੜਿਆਂ ਦੇ ਨਾਲ ਰਾਮਪੁਰਾ ਫੂਲ ਤੋਂ ਧਾਲੀਵਾਲ ਸਾਹਿਬ ਉਹਨਾਂ ਨੇ ਇਹ ਕਵਰੇਜ ਕੀਤੀ ਆ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਪੰਜਾਬ ਦੇ ਵਿੱਚ ਜਿਹੜੀ ਆ ਠੇਕੇਦਾਰਾਂ ਦੀ ਲੁੱਟ ਤੇ ਮਹਿੰਗੀ ਸ਼ਰਾਬ ਲਗਾਤਾਰ ਜਾਰੀ ਆ ਤੇ ਚਰਚਾ ਉਹਨਾਂ ਨੇ ਅੰਕੜਿਆਂ ਦੇ ਨਾਲ ਇਹ ਚੀਜ਼ ਕੀਤੀ ਹੈ। ਤੇ ਮੈਂ ਉਹ ਅੰਕੜੇ ਦਾ ਵਿਸ਼ਲੇਸ਼ਣ ਅੱਜ ਇਸ ਟੀਵੀ ਦੇ ਮਾਧਿਅਮ ਰਾਹੀਂ ਤੇ ਦਰਸ਼ਕਾਂ ਦੇ ਜਿਹੜਾ ਸਵਾਲ ਆਇਆ ਸੀ ਉਹਦੇ ਸੰਦਰਭ ਦੇ ਵਿੱਚ ਤੁਹਾਡੇ ਸਨਮੁਖ ਕਰਦਾ ਕਰ ਰਿਹਾ। ਜੇ ਆਪਾਂ ਗੱਲ ਕਰੀਏ ਐਕਸਾਈਜ਼ ਵਿਭਾਗ ਦੀ, ਪੰਜਾਬ ਦੇ ਵਿੱਚ ਜਿਹੜਾ ਐਕਸਾਈਜ਼ ਵਿਭਾਗ ਆ ਉਹਨੇ ਜਿਹੜੀਆਂ ਵਿਆਹ ਦਾ ਸੀਜ਼ਨ ਚੱਲ ਰਿਹਾ ਤਾਂ ਉਹਨਾਂ ਨੇ ਪੇਟੀਆਂ ਦਾ ਰੇਟ ਨਿਰਧਾਰਤ ਕੀਤਾ ਹੋਇਆ। ਬਹੁਤ ਘੱਟ ਪੰਜਾਬੀਆਂ ਨੂੰ ਪਤਾ ਕਿ ਇਹ ਇੱਕ ਨਿਰਧਾਰਤ ਰੇਟ ਹੁੰਦਾ ਆ, ਖਾਸ ਕਰਕੇ ਜਦੋਂ ਸੀਜ਼ਨ ਚੱਲਦਾ ਆ। ਲੇਕਿਨ ਉਸ ਰੇਟ ਨੂੰ ਆਪਾਂ ਕਹਿ ਲਓ ਕਿ ਉਸ ਕੀਮਤ ਨੂੰ ਆਪਾਂ ਨਹੀਂ ਜਾਣ ਪਾਉਂਦੇ ਜਾਂ ਆਪਾਂ ਮੱਦੇਨਜ਼ਰ ਨਹੀਂ ਰੱਖਦੇ, ਤੇ ਆਪਾਂ ਵੱਖ-ਵੱਖ ਠੇਕੇਦਾਰਾਂ ਦੇ ਜਿਹੜੇ ਵੱਖ-ਵੱਖ ਰੇਟ ਚੱਲ ਰਹੇ ਆ ਇੱਕੋ ਹੀ ਸ਼ਹਿਰ ਦੇ ਵਿੱਚ, ਉਹਨਾਂ ਦੇ ਉੱਪਰ ਆਪਾਂ ਫਸ ਕੇ ਰਹਿ ਜਾਂਦੇ ਹਾਂ। ਹੁਣ ਜੇ ਆਪਾਂ ਇੱਥੇ ਗੱਲ ਕਰੀਏ ਸਾਡੇ ਕੋਲ ਜਿੱਦਾਂ ਰਾਇਲ ਸਟੈਗ ਦੀ ਗੱਲ ਕਰੀਏ, ਜਿਹੜਾ ਐਕਸਾਈਜ਼ ਵਿਭਾਗ ਆ ਉਹਨੇ ਉਹਦੀ ਕੀਮਤ ਰੱਖੀ ਹੈਗੀ ਤੇਰਾਂ ਕੁ ਹਜ਼ਾਰ ਦੇ ਕਰੀਬ ਪੇਟੀ ਦੀ, ਅਤੇ ਠੇਕੇਦਾਰ ਇਸ ਵਕਤ ਪੰਜਾਬ ਦੇ ਵਿੱਚ ਸਾਢੇ ਕੁ ਸੋਲਾਂ ਹਜ਼ਾਰ ਤੱਕ ਇਸ ਪੇਟੀ ਨੂੰ ਵੇਚ ਰਹੇ ਆ, ਮਤਲਬ ਕਿ ਤਿੰਨ ਕੁ ਹਜ਼ਾਰ ਸਾਢੇ ਤਿੰਨ ਹਜ਼ਾਰ ਦੇ ਮਾਰਜਨ ਦੇ ਨਾਲ ਇਹ ਵੇਚ ਰਹੇ ਆ। ਬਲੈਕ ਡੌਗ ਦੀ ਗੱਲ ਕਰੀਏ, ਇਹ ਵੀ ਤੇਰਾਂ ਕੁ ਹਜ਼ਾਰ ਦਾ ਨਿਰਧਾਰਤ ਕੀਤੀ ਹੈ, ਲੇਕਿਨ ਬਲੈਕ ਡੌਗ ਸਾਢੇ ਸੋਲਾਂ ਤੋਂ ਸਾਢੇ ਸਤਾਰਾਂ ਹਜ਼ਾਰ ਦੀ ਪੇਟੀ ਇੱਥੇ ਵਿਕ ਰਹੀ ਆ। ਥੋੜ੍ਹੀ ਜਿਹੀ ਆਪਾਂ ਉੱਪਰਲੀ ਸ਼ਰਾਬਾਂ 'ਤੇ ਚੱਲ ਜਾਂਦੇ ਹਾਂ। ਸੁਭਾਸ਼ ਰੀਗਲ ਦੀ ਗੱਲ ਕਰੀਏ, ਜੇ ਅੰਕੜਿਆਂ ਦੀ ਗੱਲ ਕਰੀਏ, ਉਹਦੇ ਵਿੱਚ ਮੇਰੇ ਖਿਆਲ ਅਠਵੰਜਾ ਕੁ ਹਜ਼ਾਰ ਦੀ ਪੇਟੀ ਦਾ ਕੀਮਤ ਨਿਰਧਾਰਤ ਕੀਤੀ ਹੈ, ਲੇਕਿਨ ਪੰਜਾਬ ਦੇ ਵਿੱਚ ਵਿਕ ਕਿੰਨੀ ਰਹੀ ਆ? ਅਠੱਤਰ ਹਜ਼ਾਰ ਦੇ ਲਾਗੇ ਛਾਗੇ ਵਿਕ ਰਹੀ ਆ। ਸੋ ਇੰਨਾ ਮਾਰਜਨ ਇਹਦੇ ਵਿੱਚ ਪਿਆ ਹੋਇਆ ਆ ਇਸ ਵਿਭਾਗ ਦੇ ਵਿੱਚ, ਇਸ ਸ਼ਰਾਬ ਦੇ ਵਿੱਚ, ਜਿਹਦੀ ਅੰਦਰ ਇਹ ਸਾਰੀ ਲੁੱਟ ਖਸੁੱਟ ਹੋ ਰਹੀ ਆ। ਦੂਸਰੀ ਗੱਲ, ਕੁਝ ਆਪਾਂ ਪਿਛਲੀਆਂ ਖਬਰਾਂ ਵੀ ਦੇਖੀਆਂ ਪੰਜਾਬ ਦੇ ਵਿੱਚ, ਐਨ ਆਰ ਆਈ ਆਉਂਦੇ ਨੇ ਇਹਨਾਂ ਸੀਜ਼ਨਾਂ ਦੇ ਵਿੱਚ ਆਪਣੇ ਲੜਕੇ ਲੜਕੀਆਂ ਨੂੰ ਵਿਆਹੁਣ ਦੇ ਲਈ। ਕੋਸ਼ਿਸ਼ ਹੁੰਦੀ ਹੈ ਕਿ ਉਹ ਪੰਜਾਬ ਗੇੜੀ ਮਾਰਨ, ਉੱਥੇ ਕੁਛ ਇਨਵੈਸਟਮੈਂਟ ਵੀ ਕਰ ਲੈਣ ਜਾਂ ਆਪਣੇ ਪਰਿਵਾਰਾਂ ਦੇ ਵਿੱਚੋਂ ਜਿਹੜੇ ਜੀਅ ਨੇ ਵਿਆਹੁਣ ਵਾਲੇ ਉਹਨਾਂ ਨੂੰ ਵਿਆਹ ਕਰਨ। ਆਉਂਦੇ ਤਾਂ ਬੜੇ ਉਹ ਚਾਵਾਂ ਦੇ ਨਾਲ ਨੇ, ਲੇਕਿਨ ਇਹ ਜਿਹੜਾ ਮਾਇਆ ਜਾਲ ਸ਼ਰਾਬ ਦਾ ਉਹਦੇ ਵਿੱਚ ਕਈ ਵਾਰ ਫਸ ਕੇ ਰਹੇ ਨੇ। ਅਤੇ ਇਹ ਖਬਰਾਂ ਅਸੀਂ ਪਿਛਲੇ ਕੁਝ ਦਿਨਾਂ ਤੋਂ ਦੇਖ ਵੀ ਰਹੇ ਹਾਂ, ਸੁਣ ਵੀ ਰਹੇ ਹਾਂ ਕਿ ਕਿਸ ਤਰ੍ਹਾਂ ਉਹ ਇਹਦੇ ਵਿੱਚ ਖੱਪ ਕੇ ਰਹਿ ਗਏ। ਇੱਕੋ ਹੀ ਸ਼ਹਿਰ ਹੁੰਦਾ ਆ, ਚਾਰ ਠੇਕੇਦਾਰ ਉੱਥੇ ਸ਼ਰਾਬਾਂ ਵੇਚ ਰਹੇ ਹੁੰਦੇ ਨੇ, ਲੇਕਿਨ ਸਾਰਿਆਂ ਦਾ ਵੱਖਰਾ ਵੱਖਰਾ ਰੇਟ ਲੱਗਾ ਹੁੰਦਾ। ਅਤੇ ਮਾੜੀ ਗੱਲ ਉਹ ਉਦੋਂ ਹੁੰਦੀ ਹੈ ਜਦੋਂ ਕੋਈ ਵਿਆਹ ਵਗੈਰਾ ਹੁੰਦਾ ਤਾਂ ਉੱਥੇ ਠੇਕੇਦਾਰਾਂ ਦੇ ਗੁੰਡੇ ਆ ਕੇ ਉੱਥੇ ਤੁਹਾਡੇ ਕੋਲ ਮੰਗਦੇ ਨੇ ਕਿ ਤੁਸੀਂ ਇਸ ਏਰੀਏ ਦੀ ਸ਼ਰਾਬ ਸਾਡੇ ਠੇਕਿਆਂ ਤੋਂ ਕਿਉਂ ਨਹੀਂ ਚੱਕੀ, ਤੁਸੀਂ ਬਾਹਰਲੇ ਠੇਕਿਆਂ ਤੋਂ ਕਿਉਂ ਚੱਕੀ ਹੋਈ ਆ। ਸੋ ਇਹ ਇਹਦਾ ਵੀ ਇਤਰਾਜ਼ ਉਹ ਕਰ ਰਹੇ ਆ। ਅਤੇ ਅਗਰ ਤੁਸੀਂ ਫਿਰ ਉਹਨਾਂ ਦੇ ਨਾਲ ਕੋਈ ਤਾਲਮੇਲ ਨਹੀਂ ਬਣਾਉਂਦੇ ਹੈਗੇ ਤਾਂ ਉਹ ਉੱਥੇ ਗੁੰਡਾਗਰਦੀ 'ਤੇ ਵੀ ਉਤਰਦੇ ਨੇ ਅਤੇ ਕਈ ਵਿਆਹਾਂ ਦੇ ਵਿੱਚ ਗੋਲੀ ਵੀ ਚੱਲੀ ਹੈ, ਜਿਹੜਾ ਕਿ ਬਹੁਤ ਮੰਦਭਾਗਾ ਆ। ਸੋ ਇਹ ਕੁਛ ਆਪਾਂ ਐਨ ਆਰ I the examples ਲੈ ਸਕਦੇ ਹਾਂ। ਇਹਦਾ ਮਤਲਬ ਇਹ ਹੋਇਆ ਕਿ ਜਿਹੜਾ ਐਕਸਾਈਜ਼ ਵਿਭਾਗ ਆ ਉਹਨੇ ਆਪਣੀ ਇੱਕ ਰੇਟ ਫਿਕਸ ਹੋਣ ਤੋਂ ਬਾਅਦ ਵੀ ਠੇਕੇਦਾਰ ਆਪਣੀ ਮਨਮਰਜ਼ੀ ਦੇ ਨਾਲ ਆਪਣੀ ਮਰਜ਼ੀ ਦੇ ਰੇਟ ਲਗਾ ਰਹੇ ਆ, ਅਤੇ ਠੇਕੇਦਾਰਾਂ ਦੇ ਵਿੱਚ ਵੀ ਵਖਰੇਵਾਂ ਆ ਕਿ ਉਹ ਕੋਈ ਪੇਟੀ ਕਿਸੇ ਦੀ ਕਿੰਨੇ ਦੀ ਵੇਚ ਰਿਹਾ ਅਤੇ ਕੋਈ ਪੇਟੀ ਕਿੰਨੇ ਦੀ ਵੇਚ ਰਿਹਾ। ਇਹਦਾ ਮਤਲਬ ਇਹ ਹੋ ਗਿਆ ਐਕਸਾਈਜ਼ ਵਿਭਾਗ ਦਾ ਜਿਹੜੇ ਉਹਦੇ ਅਫਸਰ ਨੇ ਉਹਨਾਂ ਦਾ ਜਾਂ ਤਾਂ ਉਹਨਾਂ ਦੇ ਨਾਲ ਲੈਣ ਦੇਣ ਦੇ ਵਿੱਚ ਤਾਲਮੇਲ ਬਣਿਆ ਹੋਇਆ ਕਿ ਤੁਸੀਂ ਵੀ ਖਾਈ ਜਾਓ ਅਤੇ ਅਸੀਂ ਵੀ ਖਾਈ ਜਾਂਦੇ ਹਾਂ ਅਤੇ ਲੋਕਾਂ ਦੀ ਲੁੱਟ ਖਸੁੱਟ ਹੋਈ ਜਾਂਦੀ ਆ, ਜਾਂ ਫਿਰ ਇਹ ਠੇਕੇਦਾਰ ਜਿਹੜੇ ਨੇ ਇਹਨਾਂ ਦਾ ਕਹਿ ਲਓ ਕਿ ਲੌਬੀ ਇੰਨੀ ਤਕੜੀ ਆ ਕਿ ਕੋਈ ਮੂਹਰੇ ਬੋਲ ਨਹੀਂ ਪਾ ਰਿਹਾ। ਅਤੇ ਦੂਸਰੇ ਪਾਸੇ ਇਹ ਵੀ ਸੁਣਨ ਦੇ ਵਿੱਚ ਆਉਂਦਾ ਆ, ਬੜੀ ਹੈਰਾਨੀ ਦੀ ਗੱਲ ਹੁੰਦੀ ਆ ਕਿ ਜੇ ਆਪਾਂ ਕਹਿੰਦੇ ਹਾਂ ਵੀ ਜਿਹੜੀ ਸੁਭਾਸ਼ ਰੀਗਲ ਸੀਗੀ ਉਹਦੀ ਅਠਵੰਜਾ ਹਜ਼ਾਰ ਉਹਦੀ ਕੀਮਤ ਮਿੱਥੀ ਹੋਈ ਆ ਅਤੇ ਸਾਨੂੰ ਉਹ ਮਿਲਦੀ ਹੈ ਕਿ ਅਠੱਤਰ ਹਜ਼ਾਰ ਦੇ ਲਾਗੇ, ਪਰ ਖਬਰਾਂ ਤਾਂ ਫਿਰ ਇਹੋ ਜਿਹੀਆਂ ਵੀ ਨਿਕਲ ਕੇ ਆਉਂਦੀਆਂ ਕਿ ਅਗਰ ਕਹਿੰਦੇ ਜੀ ਤੁਹਾਡੀ ਕਿਸੇ ਐਕਸਾਈਜ਼ ਅਫਸਰ ਦੇ ਨਾਲ ਗੰਢ ਧੁੱਪ ਹੈਗੀ ਹੈ ਜਾਂ ਮਿੱਤਰ ਦੋਸਤ ਹੈਗਾ ਜਾਂ ਨੇੜਤਾ ਹੈਗੀ ਆ, ਇਹ ਅਠਵੰਜਾ ਹਜ਼ਾਰ ਦੀ ਪੇਟੀ ਤਾਂ ਤੁਹਾਨੂੰ ਪੱਚੀ ਤੀਹ ਹਜ਼ਾਰ 'ਚ ਵੀ ਮਿਲ ਜੂਗੀ। ਸੋ ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਆ ਕਿ ਇਸ ਕਹਿ ਲਓ ਕਿ ਐਕਸਾਈਜ਼ ਡਿਪਾਰਟਮੈਂਟ ਦੇ ਵਿੱਚ ਜਾਂ ਇਸ ਸ਼ਰਾਬ ਦੇ ਜਿਹੜਾ ਬਿਜ਼ਨਸ ਜਾਂ ਵਪਾਰ ਹੈ ਉਹਦੇ ਵਿੱਚ ਮਾਰਜਨ ਕਿੰਨਾ ਆ, ਔਰ ਇਹ ਮਾਰਜਨ ਦੇ ਵਿੱਚ ਖਾ ਪੀ ਕੌਣ ਰਿਹਾ ਆ? ਸ਼ਾਇਦ ਵਿਭਾਗ ਖਾ ਰਿਹਾ ਆ ਤੇ ਸ਼ਾਇਦ ਯਕੀਨਨ ਠੇਕੇਦਾਰ ਖਾ ਰਹੇ ਆ, ਤੇ ਪਿਸ ਕੌਣ ਰਿਹਾ ਆ? ਆਮ ਜਨਤਾ ਪਿਸ ਰਹੀ ਆ, ਜਿਹਨੂੰ ਵੱਧ ਮੁੱਲ ਦੇ ਉੱਪਰ ਸ਼ਰਾਬ ਲੈਣੀ ਪੈ ਰਹੀ ਆ, ਮਜਬੂਰੀ ਬਣਦੀ ਆ ਕਈ ਵਾਰ, ਕਿਉਂਕਿ ਸਾਡੇ ਸੀਜ਼ਨ ਚੱਲ ਰਿਹਾ ਹੁੰਦਾ, ਵਿਆਹ ਸ਼ਾਦੀਆਂ ਦਾ ਤਿਉਹਾਰ ਤਿਉਹਾਰਾਂ ਵਗੈਰਾ ਦਾ ਸੀਜ਼ਨ ਚੱਲ ਰਿਹਾ ਹੁੰਦਾ ਆ ਤੇ ਉਹਦੇ ਵਿੱਚ ਇਹਦੀ ਖਪਤ ਵੱਧਦੀ ਆ। ਲੇਕਿਨ ਸਰਕਾਰਾਂ ਮੂਕ ਚੁੱਪ ਨੇ ਉੱਥੇ। ਸਰਕਾਰਾਂ ਪਤਾ ਨਹੀਂ ਕਿਉਂ ਨਹੀਂ ਕੋਈ ਐਕਸ਼ਨ ਲੈਂਦੀਆਂ। ਚਾਹੀਦਾ ਤਾਂ ਇਹ ਕਿ ਸਰਕਾਰਾਂ ਨੂੰ ਅਗਰ ਦਿਸਦਾ ਹੈ ਕਿ ਇਹਦੇ ਵਿੱਚ ਇੰਨਾ ਮਾਰਜਨ ਹੈ, ਇੰਨਾ ਰੈਵਨਿਊ ਆ ਸਕਦਾ ਆ, ਕਿਉਂ ਨਹੀਂ ਉਹ ਕੋਈ ਇਹੋ ਜਿਹੀ ਪਾਲਿਸੀ ਬਣਾ ਲੈਂਦੀ ਜਿਹਦੇ ਅੰਤਰਗਤ ਉਹ ਕੁਛ ਆਪਣੇ ਸਲੋਟਸ ਖੋਲ੍ਹ ਲੈਣ, ਆਪਣੇ ਠੇਕੇ ਖੋਲ੍ਹ ਲੈਣ ਤੇ ਉਹਦੇ ਉੱਪਰੋਂ ਵਾਜਬ ਕੀਮਤ ਦੇ ਉੱਪਰ ਇਹ ਤੁਹਾਨੂੰ ਸ਼ਰਾਬ ਉੱਥੇ ਉਪਲਬਧ ਹੋ ਸਕੇ। ਸੋ ਇਹਨਾਂ ਉੱਪਰ ਵੀ ਆਪਾਂ ਨੂੰ ਗੌਰ ਕਰਨਾ ਪਏਗਾ। ਤੀਸਰਾ ਵਿਸ਼ਾ ਆਪਾਂ ਗੱਲ ਕਰਦੇ ਹਾਂ ਜੀ, ਸੁਣਨ ਦੇ ਵਿੱਚ ਆ ਰਿਹਾ, ਅੱਜ ਕੱਲ੍ਹ ਖਬਰਾਂ ਦੇ ਵਿੱਚ ਵੀ ਆ ਰਿਹਾ, ਕਹਿੰਦੇ ਵੀ ਜਿਹੜਾ ਭਾਰਤ ਪਾਕਿਸਤਾਨ ਦਾ ਵਪਾਰ ਉਹ ਸ਼ੁਰੂ ਹੋ ਸਕਦਾ। ਬਿਲਕੁਲ ਜੀ, ਵਧੀਆ ਸਵਾਲ ਤੁਸੀਂ ਸਾਡੇ ਸਨਮੁਖ ਕੀਤਾ ਸੀ। ਕੋਸ਼ਿਸ਼ ਕਰਦੇ ਹਾਂ ਇਸ ਟਿੱਪਣੀ ਦੇ ਵਿੱਚ ਆਪਾਂ ਲੈ ਕੇ ਆਈਏ ਥੋੜ੍ਹਾ ਖੁਲਾਸਾ। ਜੀਓਪੋਲਿਟਿਕਸ ਦੇ ਵਿੱਚ ਕਹਿ ਲਓ ਵੀ ਸਿਖਰਲੇ ਪੱਧਰ ਦੇ ਉੱਪਰ ਚੇਂਜਸ ਹੋ ਰਹੀਆਂ ਆ, ਤੇ ਜਦੋਂ ਆਪਾਂ ਜੀਓਪੋਲਿਟਿਕਸ ਨੂੰ ਇਹਨਾਂ ਚੇਂਜਸ ਨੂੰ ਦੇਖਦੇ ਹਾਂ, ਤਬਦੀਲੀਆਂ ਨੂੰ ਦੇਖਦੇ ਹਾਂ, ਫਿਰ ਆਪਾਂ ਕਿਆਸ ਰਾਈ ਲਾ ਸਕਦੇ ਹਾਂ ਕਿ ਅੱਜ ਜਿਹੜੀ ਚੀਜ਼ ਸਾਨੂੰ ਸੰਭਵ ਲੱਗ ਰਹੀ ਹੈ ਕਿ ਸਾਡੇ ਬਾਰਡਰ ਖੁੱਲ੍ਹ ਜਾਣਗੇ ਤੇ ਉੱਥੋਂ ਵਪਾਰ ਹੋਏਗਾ ਤੇ ਪੰਜਾਬ ਨੂੰ ਵੀ ਉਹਦੇ ਵਿੱਚੋਂ ਕੁਛ ਨਾ ਕੁਛ ਸੁੱਖ ਦਾ ਸਾਹ ਮਿਲੇਗਾ, ਇਹ ਸੰਭਵ ਹੈ ਔਰ ਹੋ ਸਕਦਾ। ਉਹਦੇ ਕੋਈ ਤੱਥ ਤੁਹਾਡੇ ਮੈਂ ਸਾਹਮਣੇ ਰੱਖਦਾ। ਦੇਖੋ, ਟਰੰਪ ਨੇ ਆਪਣੀ ਅਗਲੇ ਸਾਲ ਦੇ ਵਿੱਚ ਚਾਰ ਸਾਲ ਦੀ ਜਿਹੜੀ ਪਾਰੀ ਆ ਉਹ ਖੇਲਣੀ ਸ਼ੁਰੂ ਕਰ ਦੇਣੀ ਹੈ। ਇਲੈਕਟ ਹੋ ਚੁੱਕੇ ਨੇ, ਲੇਕਿਨ ਉਹਨਾਂ ਦੇ ਹੱਥ ਵਾਂਗਡੋਰ ਅਗਲੇ ਸਾਲ ਜਨਵਰੀ ਦੇ ਵਿੱਚ ਆ ਜਾਏਗੀ। ਚਾਈਨਾ ਨੇ ਟਰੰਪ ਨੂੰ ਹੁਣ ਤੋਂ ਹੀ ਕਹਿ ਲਓ ਕਿ ਆਪਣੇ ਟਾਰਗੇਟ 'ਤੇ ਰੱਖਿਆ ਹੋਇਆ। ਚਾਈਨਾ ਨੇ ਹੁਣ ਤੋਂ ਜਿਹੜੇ ਟੈਰਿਫ ਆ ਉਹ ਪਹਿਲਾਂ ਹੀ ਲਗਾ ਦਿੱਤੇ ਆ। ਇਹਦਾ ਮਤਲਬ ਉਹ ਚਾਈਨਾ ਜਿਹੜਾ ਆ ਉਹ ਅਮਰੀਕਾ ਦੇ ਨਾਲ ਟ੍ਰੇਡ ਵਾਰ ਦੇ ਵਿੱਚ ਟ੍ਰੇਡ ਵਾਰ ਦੇ ਵਿੱਚ ਮਤਲਬ ਕਿ ਪੂਰੀ ਗਰਮਜੋਸ਼ੀ ਦੇ ਨਾਲ ਉਹ ਕੁੱਦ ਪਿਆ ਆ। ਉਹਨਾਂ ਨੂੰ ਪਤਾ ਕਿ ਸਾਨੂੰ ਯੂ ਐਸ ਏ ਦੇ ਨਾਲ ਟੱਕਰ ਲੈਣੀ ਪਏਗੀ। ਤੇ ਹੁਣ ਜੇ ਆਪਾਂ ਯੂ ਐਸ ਏ ਦੀ ਗੱਲ ਕਰੀਏ, ਪਹਿਲੀ ਗੱਲ ਤਾਂ ਇਹ ਹੈ ਕਿ ਯੂ ਐਸ ਏ ਸਿੱਧਾ ਚਾਈਨਾ ਦੇ ਨਾਲ ਟੱਕਰ ਨਹੀਂ ਲੈ ਸਕਦਾ। ਉਹਨੂੰ ਅਗਰ ਏਸ਼ੀਆ ਦੇ ਖਿੱਤੇ ਵਿੱਚ ਇਹ ਟੱਕਰ ਲੈਣੀ ਤਾਂ ਪਏਗੀ, ਮਜਬੂਰੀ ਹੈ, ਕਿਉਂਕਿ ਚਾਈਨਾ ਇੱਕ ਵੱਡੀ ਡਿਵੈਲਪਿੰਗ ਕੰਟਰੀ ਆ, ਆਪਾਂ ਡਿਵੈਲਪ ਵੀ ਕਹਿ ਸਕਦੇ ਹਾਂ, ਲੇਕਿਨ ਉਹਨਾਂ ਦਾ ਵਪਾਰ ਬਹੁਤ ਜ਼ਿਆਦਾ, ਉਹਨੂੰ ਟੱਕਰ ਲੈਣੀ ਪਏਗੀ। ਸੋ ਚਾਈਨਾ ਦੇ ਨਾਲ ਹੁਣ ਫਿਰ ਅਸਿੱਧੇ ਢੰਗ ਨਾਲ ਟੱਕਰ ਦੇ ਲੈਣ ਦੇ ਲਈ ਉਹਨਾਂ ਨੂੰ ਭਾਰਤ ਦੀ ਲੋੜ ਪਏਗੀ। ਭਾਰਤ ਦੀ ਅਗਰ ਲੋੜ ਪਏਗੀ ਤਾਂ ਉੱਥੇ ਫਿਰ ਮੁਮਕਿਨ ਹੋ ਜਾਂਦਾ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਟਰੰਪ ਵਿਚੋਲਗੀ ਕਰੇਗਾ ਭਾਰਤ ਤੇ ਪਾਕਿਸਤਾਨ ਦੇ ਵਿੱਚ ਕਿ ਤੁਸੀਂ ਆਪਣਾ ਵਪਾਰ ਖੋਲ੍ਹੋ, ਵਪਾਰ ਵਧਾਓ। ਇਹਦੇ ਨਾਲ ਹੀ ਗੱਲ ਬਣੇਗੀ ਕਿ ਉਹ ਚਾਈਨਾ ਦੇ ਨਾਲ ਫਿਰ ਟੱਕਰ ਲੈ ਸਕਦਾ। ਦੂਸਰੇ ਪਾਸੇ ਆਪਾਂ ਥੋੜ੍ਹਾ ਗੌਰ ਕਰ ਸਕਦੇ ਹਾਂ ਕਿ ਟਰੰਪ ਦੀ ਇਮਰਾਨ ਖਾਨ ਦੇ ਨਾਲ ਨੇੜਤਾ ਹੈ।
ਹੋ ਸਕਦਾ ਕਿ ਟਰੰਪ ਦਾ ਜਦੋਂ ਕਾਰਜਕਾਲ ਦੀ ਸ਼ੁਰੂਆਤ ਹੋਵੇ ਤਾਂ ਹੋ ਸਕਦਾ, ਮੈਂ ਇਹ ਕਹਿ ਰਿਹਾ ਕਿ ਮੈਂ ਯਕੀਨ ਨਾਲ ਤਾਂ ਨਹੀਂ ਆਪਾਂ ਕਹਿ ਸਕਦੇ, ਲੇਕਿਨ ਹੋ ਸਕਦਾ ਕਿਉਂਕਿ ਉਹਨਾਂ ਦੇ ਨਾਲ ਨੇੜਤਾ ਰਹੀ ਹੈ ਇਮਰਾਨ ਖਾਨ ਦੇ ਨਾਲ, ਮੰਨਿਆ ਜਾਂਦਾ ਕਿ ਇਮਰਾਨ ਖਾਨ ਟਰੰਪ ਦੀ ਗੱਲ ਨਹੀਂ ਮੋੜਦਾ, ਤਾਂ ਹੋ ਸਕਦਾ ਕਿ ਉਹ ਜਿਹੜੀਆਂ ਫਿਰ ਸਲਾਖਾਂ ਨੇ ਉਹਦੇ ਵਿੱਚੋਂ ਬਾਹਰ ਵੀ ਆ ਜਾਣ ਅਤੇ ਪਾਕਿਸਤਾਨ ਦੇ ਵਿੱਚ ਆਪਾਂ ਨੂੰ ਕੁਛ ਹੋਰ ਵੀ ਉੱਥੇ ਮੰਜ਼ਰ ਦੇਖਣ ਨੂੰ ਮਿਲਣ। ਅਤੇ ਅਗਰ ਇੰਡੀਆ ਪਾਕਿਸਤਾਨ ਦਾ ਵਪਾਰ ਸ਼ੁਰੂ ਹੋ ਜਾਂਦਾ ਤਾਂ ਇਹਦੇ ਵਿੱਚ ਫਾਇਦਾ ਇੰਡੀਆ ਨੂੰ ਵੀ ਹੈ ਅਤੇ ਪਾਕਿਸਤਾਨ ਨੂੰ ਵੀ ਹੈ। ਪਾਕਿਸਤਾਨ ਨੂੰ ਜ਼ਿਆਦਾ ਫਾਇਦਾ ਹੋ ਸਕਦਾ ਕਿਉਂਕਿ ਆਰਥਿਕ ਤੌਰ 'ਤੇ ਇਸ ਦਾ ਇਸ ਵਕਤ ਪਾਕਿਸਤਾਨ ਜ਼ਿਆਦਾ ਝੰਬਿਆ ਹੋਇਆ ਅਤੇ ਉਹ ਇਹਦਾ ਜ਼ਿਆਦਾ ਲਾਭ ਲੈ ਸਕਦਾ। ਮਾਲ ਹੁਣ ਵੀ ਇੰਡੀਆ ਦਾ ਪਾਕਿਸਤਾਨ ਦੇ ਵਿੱਚ ਜਾਂਦਾ ਆ, ਲੇਕਿਨ ਵਾਇਆ ਦੁਬਈ ਹੋ ਕੇ ਜਾਂਦਾ, ਮਹਿੰਗਾ ਹੋ ਕੇ ਜਾਂਦਾ। ਉੱਪਰੋਂ ਪਾਕਿਸਤਾਨ ਨੇ ਕਰਜ਼ਾ ਇੰਨਾ ਕੁ ਜ਼ਿਆਦਾ ਚੱਕਿਆ ਹੋਇਆ ਕਿ ਉਹਦੇ ਕਾਰਨ ਫਿਰ ਜਿਹੜੀਆਂ ਉੱਤੇ ਰਿਸਟ੍ਰਿਕਸ਼ਨਸ ਲੱਗਦੀਆਂ ਵਰਲਡ ਬੈਂਕ ਦੀਆਂ, ਉਹਦੇ ਨਾਲ ਫਿਰ ਮਹਿੰਗਾਈ ਜ਼ਿਆਦਾ ਵੱਧਦੀ ਹੈ। ਅਤੇ ਅਗਰ ਪਾਕਿਸਤਾਨ ਦਾ ਵਪਾਰ ਇੰਡੀਆ ਦੇ ਨਾਲ ਖੁੱਲ੍ਹਦਾ ਤਾਂ ਤਕਰੀਬਨ ਤਕਰੀਬਨ ਪਾਕਿਸਤਾਨ ਇਹਦੇ ਵਿੱਚੋਂ ਜ਼ਿਆਦਾ ਮੁਨਾਫਾ ਕੱਢ ਸਕਦਾ ਹੈ, ਜ਼ਿਆਦਾ ਫਾਇਦਾ ਲੈ ਸਕਦਾ। ਸੋ ਇਹ ਜਿਹੜੀ ਫਿਰ ਦੋਵਾਂ ਦੇਸ਼ਾਂ ਦੀ ਆਪਾਂ ਕਹਿ ਸਕਦੇ ਹਾਂ ਵਪਾਰਕ ਨੇੜਤਾ ਆ, ਇਹ ਅਮਰੀਕਾ ਨੂੰ ਵੀ ਵਧੀਆ ਰਹੇਗੀ ਅਤੇ ਇਹਨਾਂ ਦੋਨਾਂ ਮੁਲਕਾਂ ਨੂੰ ਵੀ ਵਧੀਆ ਰਹੇਗੀ। ਇਹਦੇ ਵਿੱਚ ਇੱਕ ਆਪਾਂ ਹੋਰ ਗੱਲ ਕਰ ਸਕਦੇ ਹਾਂ, ਇਹਦਾ ਇੱਕ ਹੋਰ ਫਾਇਦਾ ਕੀ ਹੈ? ਦੋਨੇ ਮੁਲਕ ਇਸ ਵੇਲੇ ਜਿਹੜਾ ਮਿਲਟਰੀ ਆ, ਉਹਦੀ ਡਿਫੈਂਸ, ਉਹਦੇ ਬਜਟ ਦੇ ਉੱਪਰ ਕਹਿ ਲਓ ਕਿ ਕਰੋੜਾਂ ਦੇ ਵਿੱਚ ਪੈਸਾ ਲਗਾ ਰਹੇ ਆ। ਅਗਰ ਮਿੱਤਰਤਾ ਹੁੰਦੀ ਆ, ਦਿਨ ਸੁਖਾਵੇਂ ਹੁੰਦੇ ਆ, ਬਾਰਡਰਸ ਖੁੱਲ੍ਹਦੇ ਆ, ਤਾਂ ਧਿਆਨ ਵਪਾਰ ਵੱਲ ਜਾਏਗਾ, ਤਾਂ ਉਹਦੇ ਨਾਲ ਜਿਹੜਾ ਫਿਰ ਮਿਲਟਰੀ ਦਾ ਬਜਟ ਆ ਉਹ ਵੀ ਘੱਟ ਹੋਏਗਾ। ਮਿਲਟਰੀ ਦਾ ਬਜਟ ਘੱਟ ਹੋਣ ਦਾ ਮਤਲਬ ਕੀ ਆ ਕਿ ਦੋਨਾਂ ਦੇਸ਼ਾਂ ਦੀਆਂ ਸਰਕਾਰਾਂ ਸਿੱਖਿਆ ਦੇ ਉੱਪਰ ਜਾਂ ਉਸਾਰੀ ਦੇ ਕੰਮਾਂ ਦੇ ਉੱਪਰ ਜਾਂ ਲੋਕਾਂ ਦੇ ਜੀਵਨ ਪੱਧਰ ਨੂੰ ਉੱਚਾ ਚੱਕਣ ਦੇ ਵਿੱਚ ਫਿਰ ਕੋਈ ਨਾ ਕੋਈ ਸਰਮਾਇਆ ਉੱਥੇ ਲਗਾਉਣ ਦੇ ਕਾਬਲ ਹੋ ਜਾਣਗੀਆਂ। ਸੋ ਆਸ ਕਰਦੇ ਹਾਂ ਕਿ ਇਹ ਜਿਹੜਾ ਕਹਿ ਲਓ ਕਿ ਇੰਨੇ ਚਿਰ ਦਾ ਕੰਮ ਅੜਿਆ ਹੋਇਆ ਆ, ਟਰੰਪ ਦੇ ਆਉਣ ਦੇ ਨਾਲ ਹੀ ਅਗਰ ਜੇ ਖੁੱਲ੍ਹਦਾ ਹੈ ਤਾਂ ਜ਼ਿਆਦਾ ਵਧੀਆ ਰਹੇਗਾ। ਜੀ, ਇਹ ਸਨ ਤੁਹਾਡੇ ਕੁਝ ਸਵਾਲ, ਦੋ ਕੁ ਸਵਾਲ ਵੈਸੇ ਰਹਿ ਗਏ ਨੇ, ਉਹ ਕੋਸ਼ਿਸ਼ ਕਰਾਂਗੇ ਆਪਾਂ ਅਗਲੇ ਪ੍ਰੋਗਰਾਮ ਦੇ ਵਿੱਚ ਲੈ ਕੇ ਆਉਣ ਦੀ। ਸਮਾਂ ਇਜਾਜ਼ਤ ਨਹੀਂ ਦਿੰਦਾ, ਸਮਾਂ ਲੰਘਦਾ ਜਾ ਰਿਹਾ। ਸੋ ਧੰਨਵਾਦ ਕਰਦੇ ਹਾਂ, ਤੁਸੀਂ ਪ੍ਰੋਗਰਾਮ ਦੇ ਨਾਲ ਜੁੜੇ ਹੋ, ਇੰਡੋਜ਼ ਪ੍ਰਾਈਮ ਦੇ ਨਾਲ ਤੁਸੀਂ ਰਾਬਤਾ ਬਣਾਉਂਦੇ ਹੋ। ਤੁਹਾਡੇ ਸੁਝਾਵਾਂ ਦਾ, ਤੁਹਾਡੇ ਸਵਾਲਾਂ ਦਾ ਹਮੇਸ਼ਾ ਸਵਾਗਤ ਰਹੇਗਾ। ਮੈਂ HARJIT LASARA, INDOZ TV, ਸਤਿ ਸ਼੍ਰੀ ਅਕਾਲ।